ਰਾਤ ਦਾ ਟਾਈਮ ਹੈ, ਦੇਖੋ ਗੁਰਮੁਖ ਪਿਆਰਿਓ ਗੋਰੂ ਕਿਵੇਂ ਭੌਂਕਦਾ ਕੁੱਤਿਆਂ ਨੂੰ। ਅੱਠ ਵੱਜ ਗਏ ਆ, ਬਹਿ ਗਏ ਕਿਉਂਕਿ ਟਾਈਮ ਨਹੀਂ ਲੱਗਿਆ, ਬਿਜੀ ਹੋ ਗਏ ਸੀ। ਤੇ ਸਰਬੱਤਾ ਕਹਿੰਦਾ ਮੈਂ ਪ੍ਰਸ਼ਾਦਾ ਫੇਰ ਛਕੂ, ਪਹਿਲਾਂ ਵੀਡੀਓ ਬਣਾਓ। ਹੈਲੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਹੈ ਵੀਹ ਸਤੰਬਰ। ਸੋ ਅੱਜ ਘਰੇ ਵਿਹਲੇ ਸੀ ਤੇ ਗੁਰਮੁਖ ਪਿਆਰਿਓ ਖੇਤੋਂ ਕੱਦੂ ਬਹੁਤ ਲੱਥੇ ਅੱਜ, ਤੇ ਅੱਜ ਉਹ ਕੱਦੂ ਜਿਹੜੇ ਆ ਗੁਰਦੁਆਰਾ ਸਾਹਿਬ ਸੰਗਤਾਂ ਵਾਸਤੇ ਦੇ ਕੇ ਆਉਂਦੇ ਆ। ਦੇਖੋ ਇੰਨਾ ਝੋਲਾ ਭਰਿਆ, ਸੰਗਤਾਂ ਛਕਣਗੀਆਂ, ਸਬਜ਼ੀ ਬਣਾ ਬਣੂਗੀ ਗੁਰੂ ਘਰ, ਤੇ ਚਲੋ ਵਧੀਆ ਲੇਖੇ ਲੱਗ ਜਾਣਗੇ, ਕਿਸੇ ਦੇ ਮੂੰਹ 'ਚ ਪੈ ਜਾਣਗੇ। ਇੱਧਰ ਪ੍ਰਸ਼ਾਦਾ ਪੱਕਣ ਲੱਗਿਆ, ਮੈਂ ਪ੍ਰਸ਼ਾਦਾ ਛਕ ਲਿਆ, ਮੰਮੀ ਉਹਨਾਂ ਨੇ ਹਜੇ ਛਕਣਾ ਪਕਾ ਕੇ। ਸੋ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੱਜ ਸਾਰੇ, ਤੇ ਬਣੇ ਰਹੋ। ਕੱਦੂਆਂ ਦਾ ਝੋਲਾ ਭਰਿਆ। ਲਾਈਕ ਕਮੈਂਟ ਜ਼ਰੂਰ ਕਰਿਓ, ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਕਰਿਓ। ਟੋਕਰੀਆਂ ਧੋ ਕੇ ਰੱਖੀਆਂ ਪਈਆਂ ਇੱਧਰ। ਲਓ ਜੀ, ਪ੍ਰਸ਼ਾਦਾ ਛਕਣ ਲੱਗੇ ਆ। ਗੁਰਦੁਆਰਾ ਸਾਹਿਬ ਤੋਂ ਸਿੱਧੇ ਪ੍ਰਸ਼ਾਦੇ ਤੇ ਆ ਗਏ ਕਿਉਂਕਿ ਟਾਈਮ ਨਹੀਂ ਲੱਗਿਆ, ਬਿਜੀ ਹੋ ਗਏ ਸੀ। ਤੇ ਸਰਬੱਤਾ ਕਹਿੰਦਾ ਮੈਂ ਪ੍ਰਸ਼ਾਦਾ ਫੇਰ ਛਕੂ, ਪਹਿਲਾਂ ਵੀਡੀਓ ਬਣਾਓ। ਥੋੜ੍ਹਾ ਜਿਹਾ ਅੱਜ ਬਿਜੀ ਹੋ ਗਏ ਸੀ ਬਹੁਤ ਜ਼ਿਆਦਾ, ਥੋੜ੍ਹਾ ਜਿਹਾ ਬਹੁਤ ਜ਼ਿਆਦਾ ਬਿਜੀ ਹੋ ਗਏ ਸੀ, ਥੋੜ੍ਹਾ ਜਿਹਾ ਬਹੁਤ ਜ਼ਿਆਦਾ। ਗਲਾ ਬਹੁਤ ਖਰਾਬ ਹੈ, ਜ਼ਖਮ ਹੋ ਗਏ ਏਡੇ ਏਡੇ ਵਿੱਚ।
ਦਿਖਾਓ।
ਟੀਕਾ ਲਵਾ ਕੇ ਆਇਆ ਹੁਣੇ ਇਸ ਬਾਂਹ ਦੇ ਵਿੱਚ, ਇੱਥੇ ਇਸ ਜਗ੍ਹਾ 'ਤੇ ਇੱਥੇ ਇੱਕ ਟੀਕਾ ਲਵਾ ਕੇ ਆਇਆ। ਟੈਬਲੇਟ ਗੋਲੀਆਂ ਤਾਂ ਤਿੰਨ ਚਾਰ ਦਿਨਾਂ ਦੀਆਂ ਚੱਲ ਰਹੀਆਂ, ਗੋਲੀਆਂ ਨਾਲ ਕੁਛ ਗੱਲ ਨਹੀਂ ਬਣੀ, ਤੇ ਹੁਣ ਟੀਕਾ ਲਵਾ ਕੇ ਆਇਆ। ਸਵੇਰੇ ਪ੍ਰੋਗਰਾਮ 'ਤੇ ਜਾਣਾ ਤੇ ਐਡੇ ਐਡੇ ਜ਼ਖਮ ਹੋਏ ਪਏ।
ਬੋਲਿਆ ਹੀ ਨਹੀਂ ਜਾਂਦਾ।
ਬੋਲਿਆ ਵੀ ਮਸਾਂ ਹੀ ਜਾਂਦਾ, ਬੋਲਿਆ ਨਹੀਂ ਜਾਂਦਾ ਮੇਰੇ ਤੋਂ, ਤਾਂ ਹੀ ਤਾਂ ਆ ਚੂਰੀ ਕੁੱਟ ਕੇ ਖਾ ਰਹੇ ਆ, ਪੋਲੀ ਪੋਲੀ ਸਬਜ਼ੀ ਕਰਕੇ ਥੋੜ੍ਹੀ ਜਿਹੀ ਰੋਟੀ।
ਜਿਹੜੀ ਰੀਝ ਨਾਲ ਮੈਂ ਵੀ ਕਰ
ਸਰਬੱਤੇ ਦੀ ਵੀ ਚੂਰੀ ਕੁੱਟੀ ਜਾ ਰਹੀ ਹੈ। ਸੋ ਪ੍ਰਸ਼ਾਦਾ ਛਕ ਕੇ ਫਿਰ ਕਰਦੇ ਹਾਂ ਗੱਲ। ਰਾਤ ਦਾ ਟਾਈਮ ਹੈ, ਦੇਖੋ ਗੁਰਮੁਖ ਪਿਆਰਿਓ ਗੋਰੂ ਕਿਵੇਂ ਭੌਂਕਦਾ ਕੁੱਤਿਆਂ ਨੂੰ। ਅੱਠ ਵੱਜ ਗਏ ਆ, ਬਹਿ ਗਿਆ ਹੁਣ ਉਹਨੂੰ ਭੌਂਕ, ਉਹ ਵੇਖ, ਉਹ ਤੇਰੀ, ਉਹ ਰਿਹਾ ਉਧਰ ਉਧਰ, ਉਹ ਰਿਹਾ ਉਧਰ ਉਧਰ ਉਧਰ।
ਆ ਜਾ ਉਰੇ ਆ ਜਾ, ਬਹਿ ਜਾ ਇੱਥੇ, ਬਹਿ ਜਾ, ਬਹਿ ਜਾ। ਹਾਂ, ਇੱਥੇ ਬਹਿ ਜਾ। ਉਹ ਪਰੇ ਨਾ ਡਿੱਗ ਪਏ, ਤੇਰੀ ਪੀੜੀ ਪਰੇ ਜਾਊਗੀ ਬੱਲੀ। ਖੜਾ ਹੋ, ਖੜਾ ਹੋ, ਖੜਾ ਹੋ, ਖੜਾ ਹੋ। ਪੀੜੀ ਉਰੇ ਲਿਆ ਖਿੱਚ ਕੇ, ਉਰੇ ਆ, ਉਰੇ ਆ। ਉਹ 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 ਪੀੜੀ ਉਰੇ ਖਿੱਚ ਕੇ ਲਿਆ, ਮੂੰਹ ਨਾਲ, ਮੂੰਹ ਨਾਲ ਖਿੱਚ ਪੀੜੀ। ਇੱਧਰ ਗੱਲ ਸੁਣ, ਪੀੜੀ ਮੂੰਹ ਨਾਲ ਖਿੱਚ ਉਰੇ, ਉਰੇ ਆ, ਇੱਥੇ ਆ, ਇੱਥੇ ਆ, ਉਰੇ ਆ। ਗੁਰੂ, ਓਏ ਗੁਰੂ, ਓਏ ਇੱਕ ਹੋਰ ਆ ਗਿਆ ਨਾਲ ਇਹਦੇ। ਗੁਰੂ, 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 ਉਰੇ ਆ। ਉਹ ਪੀੜੀ ਲਿਆ ਖਿੱਚ ਕੇ ਉਰੇ। ਕੱਲਾ ਹੀ ਆ ਜਾਂਦਾ ਪੀੜੀ, ਤੈਨੂੰ ਕਿਹਾ। ਉਰੇ ਆ, ਇੱਥੇ ਆ, ਇੱਥੇ ਬਹਿ ਜਾ, ਬਹਿ ਜਾ, ਬਹਿ ਜਾ, ਇੱਥੇ ਬਹਿ ਜਾ। ਦੇਖੋ ਜੀ, ਸਰਬੱਤ ਨੇ ਡਰਾਇੰਗ ਕਿੱਡੀ ਸੋਹਣੀ ਬਣਾਈ। ਆਹ ਦ- ਪੇੜ ਬਣਾਇਆ, ਆਹ ਘਰ ਹਨਾ, ਆਹ ਕੇਕ ਸਮਰ ਦੇ ਬਰਥਡੇ ਤੇ ਬਣਾਈ ਹੈ। ਫੁੱਲ ਬਹੁਤ ਸੋਹਣੀ ਬਣਾਈ ਪੁੱਤ ਤਾਂ। ਉਧਰ ਦੇਖ ਲਓ ਡਮਰੂ। ਸਮਰ, ਫੋਨ ਫੜਾ ਪੁੱਤ, ਫੋਨ ਨਹੀਂ ਚਲਾਉਣਾ। ਉਰੇ ਦੇ ਸਮਰ, ਫੋਨ ਦੇ, ਫੋਨ, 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 ਫੋਨ ਨਹੀਂ ਚਲਾਉਣਾ। ਚਲੋ ਕੋਈ ਚੈਲੰਜ ਕਰੋ, ਖੇਡੀਏ ਕੋਈ। ਸੋ ਦੋਸਤੋ, ਅੱਜ ਦਾ Vlog ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ Vlog ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਚੈਨਲ ਤੇ ਨਵੇਂ ਤਾਂ ਸਬਸਕਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਫਿਰ ਨਵੇਂ Vlog ਵਿੱਚ। ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਪਾ ਨੂੰ ਪਤਾ ਹੀ ਨਹੀਂ, ਪਾਪਾ ਨੂੰ ਪਤਾ ਹੀ ਨਹੀਂ ਮੈਂ ਵੀਡੀਓ ਬਣਾਈ ਜਾਂਦਾ।